9 ਫਰਵਰੀ 2025 ਦਿਨ ਐਤਵਾਰ ਨੂੰ ਗੁਰਦੁਆਰਾ ਈਸਰਸਰ ਸਾਹਿਬ ਪਿੰਡ ਬੀਬੀਪੁਰ ਵਿਖੇ ਸਮੂਹ ਨਗਰ ਨਿਵਾਸੀ ਅਤੇ NRI ਵੀਰਾਂ ਦੇ ਵਡਮੁੱਲੇ ਸਹਿਯੋਗ ਅਤੇ ਯਤਨਾਂ ਦੇ ਸਦਕਾ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੁਖਾਸਨ ਸੰਬੰਧੀ ਨਵੇਂ ਬਣੇ ਅਸਥਾਨਾਂ ਦੇ ਉਦਘਾਟਨ ਸੰਬੰਧੀ ਗੁਰਦੁਆਰਾ ਸਾਹਿਬ ਵਿਖੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪਿੰਡ ਬੀਬੀਪੁਰ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਆ ਕੇ ਸ਼ਮੂਲੀਅਤ ਕੀਤੀ। ਸੋ ਇਸ ਧਾਰਮਿਕ ਸਮਾਗਮ ਦੇ ਵਿੱਚ ਸਭ ਤੋਂ ਪਹਿਲਾਂ ਸਵੇਰੇ ਕਰੀਬ 10 ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਉਸ ਤੋਂ ਬਾਅਦ ਸਮੂਹ ਸੰਗਤ ਦੀ ਹਾਜ਼ਰੀ ਦੇ ਵਿੱਚ ਨਵੇਂ ਬਣੇ ਅਸਥਾਨਾਂ ਦਾ ਉਦਘਾਟਨ ਵੀ ਕੀਤਾ ਗਿਆ। ਸੋ ਇਸ ਪ੍ਰਕਾਰ ਪ੍ਰੋਗਰਾਮ ਦੇ ਅੰਤ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਕੁਝ ਦਾਨੀ ਅਤੇ ਸਹਿਯੋਗੀ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਚਿੰਨ੍ਹ ਅਤੇ ਸਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੋ ਇਸ ਤੋਂ ਬਾਅਦ ਸਮੂਹ ਨਗਰ ਨਿਵਾਸੀਆਂ ਅਤੇ ਸੰਗਤਾਂ ਦੇ ਲਈ ਵੱਖ-ਵੱਖ ਵਸਤਾਂ ਦੇ ਲੰਗਰ ਵੀ ਲਗਾਏ ਗਏ ਅਤੇ ਪ੍ਰੋਗਰਾਮ ਦੇ ਅੰਤ ਦੇ ਵਿੱਚ ਬੱਚਿਆਂ ਦੇ ਧਾਰਮਿਕ ਅਤੇ ਦਸਤਾਰ ਸੰਬੰਧੀ ਧਾਰਮਿਕ ਮੁਕਾਬਲੇ ਵੀ ਕਰਵਾਏ ਗਏ।
ਰਾਮ ਨਾਮ ਰਸ ਭਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕ੍ਰਿਤ ਕਰੀਐ। ਰਹਾਉ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸੋਨਿਆ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਈਸਰਸਰ ਸਾਹਿਬ, ਪਿੰਡ ਬੀਬੀਪੁਰ, ਤਹਿਸੀਲ ਅਮਲੋਹ ਜੀ, ਖੰਨਾ, ਤਹਿਸੀਲ ਖੰਨਾ।
ਖੰਨਾ ਜੀ।
ਸੋ ਸਾਡੇ ਦਰਮਿਆਨ ਸਮੂਹ ਨਗਰ ਨਿਵਾਸੀ ਪਿੰਡ ਦੀਆਂ ਸੰਗਤਾਂ ਮੌਜੂਦ ਨੇ, ਕਿਉਂਕਿ ਅੱਜ ਗੁਰਦੁਆਰਾ ਸਾਹਿਬ ਵਿਖੇ ਵਿਸ਼ੇਸ਼ ਤੌਰ ਦੇ ਉੱਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਨੇ। ਗੱਲਬਾਤ ਕਰਦੇ ਹਾਂ ਕਿ ਕੀ ਸੀਗਾ ਇਸ ਸੰਬੰਧਿਤ ਮੁੱਖ ਮਕਸਦ। ਇਹ ਨੌਰੰਗ ਸਿੰਘ ਜੀ, ਜਿਸ ਤਰ੍ਹਾਂ ਅੱਜ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਨੇ ਅਤੇ ਅੱਜ ਸੰਗਤਾਂ ਲਈ ਅਥਾਹ ਲੰਗਰਾਂ ਦਾ ਵੀ ਪ੍ਰਬੰਧ ਕੀਤਾ ਗਿਆ, ਇਹ ਕੀ ਸੀ ਮੁੱਖ ਮਕਸਦ ਇਸ ਪ੍ਰੋਗਰਾਮ ਦਾ?
ਅਸੀਂ ਜੀ ਤਕਰੀਬਨ ਅੱਜ ਤੋਂ 20-25 ਸਾਲ ਪਹਿਲਾਂ ਇਹ ਜਿਹੜੇ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਈਸਰ ਸਾਹਿਬ ਦੀ ਅਸੀਂ ਇੱਥੇ ਸਥਾਪਨਾ ਕੀਤੀ ਸੀ।
ਠੀਕ ਹੈ ਜੀ।
ਪਹਿਲਾਂ ਸਾਡਾ ਗੁਰੂ ਘਰ ਇੱਕ 4-5 ਪਿੰਡਾਂ ਦਾ ਸਾਂਝਾ ਹੁੰਦਾ ਸੀਗਾ, ਪਰ ਸਾਡੇ ਨਗਰ 'ਚ ਕੋਈ ਗੁਰੂ ਘਰ ਨਹੀਂ ਸੀ। ਉਹਦੇ ਤੋਂ ਅਸੀਂ 20 ਕੁ ਸਾਲ ਪਹਿਲਾਂ ਅਸੀਂ ਇਹ ਗੁਰੂ ਘਰ ਦੀ ਜੋ ਸਥਾਪਨਾ ਅਸੀਂ ਕੀਤੀ ਸੀ, ਉਹਦੇ ਵਿੱਚ ਅਸੀਂ ਸੱਚਖੰਡ ਸਾਹਿਬ ਬਣਾਏ ਸੀ, ਉੱਪਰ ਬਣਾਤੇ ਸੀ ਉਸ ਟਾਈਮ। ਪਰ ਅੱਜ ਕੱਲ੍ਹ ਉਹਦੀ ਬੜੀ ਪ੍ਰੋਬਲਮ ਆ ਰਹੀ ਸੀਗੀ, ਬਾਬਾ ਜੀਆਂ ਨੂੰ ਉੱਪਰ ਮਹਾਰਾਜ ਲੈ ਕੇ ਆਉਣਾ ਜਾਂ ਥੱਲੇ। ਉਹਦੇ ਸੰਬੰਧ ਵਿੱਚ ਵੀ ਕਿਤੇ ਕੋਈ ਏਦਾਂ ਦੀ ਗੱਲ ਨਾ ਹੋਵੇ, ਕਿਤੇ ਮਹਾਰਾਜ ਜੀ ਕੋਈ ਬੇਅਦਬੀ ਹੋਵੇ ਜੀ। ਉਹਦੇ ਸੰਬੰਧ ਵਿੱਚ ਉਹ ਸੰਗਤਾਂ ਨੇ ਬੜੇ ਸਹਿਯੋਗ ਦੇ ਨਾਲ, ਪੂਰੀਆਂ ਸੰਗਤਾਂ ਨੇ ਬੀਬਰ ਦੀਆਂ ਨੇ ਕਿਹਾ ਵੀ ਸਾਨੂੰ ਆਪਾਂ ਥੱਲੇ ਜਿਹੜਾ ਸੱਚਖੰਡ ਆਪਾਂ ਥੱਲੇ ਬਣਾਈਏ, ਮਹਾਰਾਜ ਦੇ ਨਾਲ ਇਹ ਵੀ ਚੱਲ ਸੌਖਾ ਹੋ ਜਾਊਗਾ ਉਸ ਟਾਈਮ, ਪਾਠੀ ਸਿੰਘਾਂ ਨੂੰ ਵੀ ਸੌਖਾ ਜੀ। ਉਹ 6-7 ਮਹੀਨੇ ਹੋ ਗਏ ਜੀ ਸਾਨੂੰ ਲੱਗਿਆ ਨੂੰ। ਅਸੀਂ ਬੜਾ ਮਤਲਬ ਆਸੇ-ਪਾਸੇ ਪਿੰਡਾਂ ਵਿੱਚ ਦੇਖ ਕੇ, ਸੱਚਖੰਡ ਸਾਹਿਬ ਦੇਖ ਕੇ ਅਸੀਂ ਬੜਾ ਵਧੀਆ ਮਤਲਬ ਸੱਚਖੰਡ ਸਾਹਿਬ ਤਿਆਰ ਕਰਿਆ ਜੀ। ਸੰਗਤਾਂ ਨੇ ਵੱਡਾ ਸਹਿਯੋਗ ਦਿੱਤਾ, ਸਾਡੇ ਨਗਰ ਦੀਆਂ ਸੰਗਤਾਂ ਨੇ। ਅਸੀਂ ਤਕਰੀਬਨ ਸਾਲ ਕੁ ਪਹਿਲਾਂ ਦੀ ਇਹ ਕਮੇਟੀ ਦੀ ਇਹ ਜਿਹੜੇ ਮੈਂਬਰ ਨੇ, ਇਹਨਾਂ ਜ਼ਿੰਮੇਵਾਰੀ ਸਾਂਭੀ ਹੈ ਸਾਰਿਆਂ ਨੇ, ਤਾਂ 10 ਲੱਖ ਰੁਪਈਆ ਅਸੀਂ ਗੁਰੂ ਘਰ ਦੇ ਉੱਤੇ ਸੇਵਾ ਵਿੱਚ ਲਾ ਚੁੱਕੇ ਹਾਂ। ਤੇ ਹੁਣ ਵੀ ਬੜਾ ਸਹਿਯੋਗ ਦੇ ਕੇ ਸੰਗਤਾਂ ਨੇ ਸੱਚਖੰਡ ਮਤਲਬ ਇੱਕ ਅਲੱਗ ਦੇ ਚੀਜ਼ ਦਾ ਇਹ ਚੀਜ਼ ਆ ਵੀ ਦੇਖਣ ਨੂੰ ਜੇ ਆਪਾਂ ਦੇਖਾਂਗੇ ਤਾਂ ਇੱਕ ਅਲੱਗ ਦਿਖੂਗਾ, ਤੇ ਬਹੁਤ ਵੱਡਾ ਸਹਿਯੋਗ ਦਿੱਤਾ। ਇਹਦੇ ਵਿੱਚ ਸਾਡੇ NRI ਵੀਰਾਂ ਨੇ ਵੱਡਾ ਸਹਿਯੋਗ ਦਿੱਤਾ ਸਾਨੂੰ, ਕਿਉਂਕਿ NRI ਵੀਰਾਂ ਤੋਂ ਫਿਰ ਸਾਡਾ ਇਹ ਜਿਹੜਾ ਕੋਈ ਵੀ ਹੈ ਸੰਸਥਾ ਨੇ ਉਹ ਮਤਲਬ ਚੱਲਣਾ ਥੋੜ੍ਹਾ ਮੁਸ਼ਕਲ ਹੈ। ਤਾਂ ਉਹਨਾਂ ਨੇ ਸਾਨੂੰ ਵੱਡੇ ਸਹਿਯੋਗ ਦੇ ਨਾਲ ਸਾਡਾ ਇਹ ਪ੍ਰੋਗਰਾਮ ਸਿਰੇ ਚਾੜਿਆ। ਅਸੀਂ ਸੰਗਤਾਂ ਨੇ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ ਪਹਿਲਾਂ ਤਾਂ, ਫਿਰ ਭੋਗ ਪਾਏ ਨੇ ਜੀ। ਹੁਣ ਸੰਗਤਾਂ ਵਾਸਤੇ ਪਕੌੜਿਆਂ ਦਾ ਲੰਗਰ ਤਿਆਰ ਆ ਜੀ, ਚਾਹ ਪਕੌੜਿਆਂ ਦਾ। ਉਹ ਤੋਂ ਬਾਅਦ ਅਸੀਂ ਇਸ ਸੰਬੰਧ ਵਿੱਚ ਹੀ ਅੱਜ ਅਸੀਂ ਦਸਤਾਰ ਮੁਕਾਬਲੇ ਤੇ ਬਾਣੀ ਕੰਠ ਮੁਕਾਬਲੇ ਵੀ ਕਰ ਰਹੇ ਹਾਂ, ਜੋ ਕਿ ਸਾਡੇ ਨਗਰ ਦੇ ਜੋ ਬੱਚੇ ਨੇ, ਛੋਟੇ ਨੇ, ਤਾਂ ਉਹਨਾਂ ਨੂੰ ਵੀ ਸਾਡੇ ਜੋ ਗੁਰੂਆਂ ਨੇ ਪਾਏ ਹੋਏ ਪੂਰਨਿਆਂ ਤੇ ਚੱਲਣ, ਉਹ ਉਹਨਾਂ ਨੂੰ ਸਾਡੇ ਗੁਰੂਆਂ ਬਾਰੇ ਜੋ ਵਿਸ਼ੇਸ਼ ਆ ਉਹਨਾਂ ਨੂੰ ਪਤਾ ਲੱਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ, ਸ਼ੁਕਰੀਆ ਸਮੂਹ ਸੰਗਤ ਦਾ ਜੀ।